ਅੱਜ ਬੜਾ ਵਧੀਆ ਤੇ ਖੁਸ਼ੀਆਂ ਭਰਿਆ ਦਿਨ ਆ। ਸਾਡਾ ਛੋਟਾ ਵੀਰ ਰਣਜੋਧ ਸਿੰਘ ਚਾਹਲ, ਇਹਨੂੰ ਪਾਰਟੀ ਵੱਲੋਂ ਬਹੁਤ ਇੱਕ ਅਹਿਮ ਅ, ਜ਼ਿੰਮੇਵਾਰੀ ਦਿੱਤੀ ਗਈ ਆ। ਇਹਨਾਂ ਨੂੰ ਮੀਡੀਆ ਦਾ ਜ਼ਿਲ੍ਹਾ ਸੈਕਟਰੀ ਨਿਯੁਕਤ ਕੀਤਾ ਗਿਆ। ਉਹਦੇ ਨਾਲ ਨਾਲ ਇਹਨਾਂ ਨੂੰ ਬਤੌਰ ਪ੍ਰੈਸ ਸੈਕਟਰੀ ਤੇ ਬੁਲਾਰੇ ਦੇ ਤੌਰ ਤੇ ਵੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਆ। ਸੋ ਦਿਲ ਦੀਆਂ ਗਹਿਰਾਈਆਂ ਤੋਂ ਰਣਜੋਧ ਜੀ, ਤੁਹਾਨੂੰ ਮੁਬਾਰਕਬਾਦ, ਸ਼ੁਭ ਕਾਮਨਾਵਾਂ ਔਰ ਪਰਮੇਸ਼ਵਰ ਕਿਰਪਾ ਕਰੇ ਵੀ ਜਿਹੜੀ ਡਿਊਟੀ ਬਹੁਤ ਉਮੀਦ ਤੇ ਆਸਾਂ ਦੇ ਨਾਲ ਪਾਰਟੀ ਨੇ ਤੁਹਾਡੀ ਲਾਈ ਆ, ਤੁਸੀਂ ਬਾਖੂਬੀ ਦੇ ਨਾਲ ਉਹਨੂੰ ਨਿਭਾ ਸਕੋ, ਕਿਉਂਕਿ ਜਿਹੜੀ ਪ੍ਰੈਸ ਆ, ਇਹਨੂੰ ਆਪਾਂ ਚੌਥਾ ਪਿੱਲਰ ਕਹਿੰਦੇ ਆ ਜਮਹੂਰੀਅਤ ਦਾ, ਲੋਕਤੰਤਰ ਦਾ। ਔਰ ਪ੍ਰੈਸ ਨੇ ਲੋਕਾਂ ਦੇ ਮਸਲੇ ਉਜਾਗਰ ਕਰਨੇ ਨੇ, ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਨੀ ਆ ਔਰ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ, ਔਖਿਆਈਆਂ ਨੇ, ਉਹਦੇ ਬਾਰੇ ਦੱਸਣਾ ਹੈ। ਔਰ ਤੁਹਾਡਾ ਐਜ਼ ਅ ਪਾਰਟੀ ਸਪੋਕਸਮੈਨ ਵੀ ਡਿਊਟੀ ਬਣ ਜਾਂਦੀ ਆ ਕਿ ਜਿਹੜਾ ਕੰਮ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ, ਉਹ ਇੰਨੇ ਵਧੀਆ ਲੋਕ ਪੱਖੀ ਕੰਮ ਪਿਛਲੇ ਤਿੰਨ ਸਵਾ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਕਰ ਰਹੀ ਆ, ਉਹਨਾਂ ਕੰਮਾਂ ਨੂੰ ਆਪਾਂ ਲੋਕਾਂ ਤੱਕ ਲੈ ਕੇ ਜਾਣਾ, ਘਰ ਘਰ ਉਹ ਗੱਲ ਜਿਹੜੀ ਆ ਪਹੁੰਚਾਉਣੀ ਆ, ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਅੱਜ ਭਗਵੰਤ ਮਾਨ ਜੀ ਦੇ ਕੰਮਾਂ ਤੋਂ ਬੁਖਲਾ ਗਏ ਨੇ। ਉਹਨਾਂ ਨੂੰ ਫੇਸ ਕਰਨਾ ਇਹ ਜਿਹੜੇ ਰਾਜਨੀਤਿਕ ਅ, ਜਿਹੜੀਆਂ ਰਾਜਸੀ ਪਾਰਟੀਆਂ ਨੇ, ਰਵਾਇਤੀ ਪਾਰਟੀਆਂ, ਉਹਨਾਂ ਦੇ ਲੀਡਰਾਂ ਲਈ ਮੁਸ਼ਕਲ ਹੋ ਗਿਆ। ਸੋ ਇਹ ਜ਼ਿੰਮੇਵਾਰੀ ਬੜੀ ਅਹਿਮ ਹੈ, ਲੋਕਾਂ ਤੱਕ ਪਹੁੰਚਾਉਣੀ ਆ। ਔਰ ਜਿਹੜਾ ਇੱਕ ਸੁਪਨਾ ਸਾਡੇ ਮਾਨਯੋਗ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਲਈ ਵੇਖਿਆ ਸੀ, ਅੱਜ ਉਹ ਪੂਰਾ ਹੁੰਦਾ ਨਜ਼ਰ ਆ ਰਿਹਾ ਔਰ ਭਗਵੰਤ ਮਾਨ ਜੀ ਬਖੂਬੀ ਦੇ ਨਾਲ ਉਹ ਸਾਰੇ ਕੰਮ ਕਰ ਰਹੇ ਨੇ ਜਿਹੜਾ ਇੱਕ ਰੰਗਲਾ ਪੰਜਾਬ ਬਣਾਉਣ ਲਈ ਜ਼ਰੂਰਤ ਸੀਗੀ। ਸੋ ਉਹਨਾਂ ਲਈ ਤਗੜੇ ਹੋ ਕੇ ਆਪਾਂ ਕਰੀਏ। ਸਾਡਾ ਸਹਿਯੋਗ ਹਮੇਸ਼ਾ ਤੁਹਾਡੇ ਨਾਲ ਰਹੂਗਾ ਔਰ ਮਿਲ ਕੇ ਆਪਾਂ ਪਾਰਟੀ ਨੂੰ ਮਜ਼ਬੂਤ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਕੰਮ ਕਰਕੇ ਸਰਕਾਰ ਨੂੰ ਮਜ਼ਬੂਤ ਕਰਕੇ ਲੋਕ ਲੋਕਾਂ ਨੂੰ ਵੱਧ ਤੋਂ ਵੱਧ ਫਾਇਦੇ ਦਿਵਾਉਣੇ। ਧੰਨਵਾਦ।
ਆਮ ਆਦਮੀ ਪਾਰਟੀ ਨੇ ਮੇਰੇ 'ਤੇ ਵਿਸ਼ਵਾਸ ਜਤਾਉਂਦਿਆਂ ਜ਼ਿਲ੍ਹੇ ਦਾ ਪ੍ਰੈਸ ਸਕੱਤਰ ਬੁਲਾਰਾ ਨਿਯੁਕਤ ਕੀਤਾ। ਉਸ ਸੰਬੰਧ ਵਿੱਚ ਅੱਜ ਬਹਿਲ ਸਾਹਿਬ ਕੋਲ ਉਹਨਾਂ ਦਾ ਆਸ਼ੀਰਵਾਦ ਲੈਣ ਆਏ ਸੀਗੇ ਤੇ ਨਾਲ ਦੀ ਨਾਲ ਮੈਂ ਪਾਰਟੀ ਹਾਈਕਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸ਼ੈਰੀ ਕਲਸੀ ਜੀ, ਅਮਨ ਅਰੋੜਾ ਜੀ, ਅ, ਬਹਿਲ ਸਾਹਿਬ, ਇਹਨਾਂ ਸਾਰਿਆਂ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕਰਦਿਆਂ ਮੈਨੂੰ ਜ਼ਿਲ੍ਹੇ ਦੀ ਇੱਕ ਅਹਿਮ ਜ਼ਿੰਮੇਵਾਰੀ ਅ, ਨਿਭਾਉਣ ਦਾ ਮੌਕਾ ਦਿੱਤਾ। ਤੇ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਣਾ ਸਾਰੀ ਲੀਡਰਸ਼ਿਪ ਨੂੰ ਵੀ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਤੇ ਲਗਨ ਨਾਲ ਨਿਭਾਵਾਂਗਾ।